ਲੁਧਿਆਣਾ ਵਿੱਚ ਭਾਜਪਾ ਦੇ ਆਗੂ ਵਨੀਤ ਮੋਗਾ ਤੇ ਆਮ ਆਦਮੀ ਪਾਰਟੀ ਦੇ ਆਗੂ ਗੁਰਪ੍ਰੀਤ ਸਿੰਘ ਬੱਬਲ ਦੇ ਵਿਚਕਾਰ ਝਗੜੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੋਵਾਂ ਦੇ ਵਿੱਚ ਬਹਿਸਬਾਜ਼ੀ ਹੁੰਦੀ ਵਿਖਾਈ ਦੇ ਰਹੀ ਹੈ। ਇਸ ਦੌਰਾਨ ਗੁਰਪ੍ਰੀਤ ਬੱਬਲ ਵਨੀਤ ਮੋਗਾ ਵੱਲ ਵਧਦੇ ਨੇ, ਪਰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ। ਇਸ ਨੂੰ ਲੈ ਕੇ ਦੋਵਾਂ ਹੀ ਆਗੂਆਂ ਨੇ ਇੱਕ ਦੂਜੇ ਤੇ ਇਲਜ਼ਾਮ ਲਾਏ, ਜਿੱਥੇ ਭਾਜਪਾ ਆਗੂ ਨੇ ਕਿਹਾ ਕਿ ਉਹ ਨਗਰ ਨਿਗਮ ਵੱਲੋਂ ਕਰਵਾਏ ਜਾ ਰਹੇ ਕੰਮਾਂ ਨੂੰ ਵੇਖ ਰਹੇ ਸਨ ਤੇ ਅਪੀਲ ਕੀਤੀ ਕਿ ਨਵੀਂ ਲਾਈਨ ਪਾਈ ਜਾ ਰਹੀ ਹੈ। ਉੱਥੇ ਦੂਜੇ ਪਾਸੇ ਗੁਰਪ੍ਰੀਤ ਸਿੰਘ ਬੱਬਲ ਨੇ ਕਿਹਾ, ਵਨੀਤ ਮੋਗਾ ਦਿਮਾਗੀ ਤੌਰ ਤੇ ਪਰੇਸ਼ਾਨ ਨੇ। ਉਹਨਾਂ ਕਿਹਾ, ਉਹਨਾਂ ਨੇ ਕੋਈ ਹੱਥੋਂ ਪਾਈ ਨਹੀਂ ਕੀਤੀ, ਨਾ ਹੀ ਗਾਲੀ ਗਲੋਚ ਕੀਤੀ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਦਿਖਾਉਂਦੇ ਹਾਂ ਇਸ ਰਿਪੋਰਟ ਵਿੱਚ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਵਨੀਤਪਾਲ ਮੋਗਾ ਜੀ ਨੇ ਇਲਜ਼ਾਮ ਲਾਇਆ, ਤੁਸੀਂ ਉਹਨਾਂ ਤੇ ਹਮਲਾ ਕਰਾਇਆ, ਕੀ ਮਾਮਲਾ ਕੀ ਹੈ?
1% ਵੀ ਉਹ 'ਚ ਸੱਚਾਈ ਨਹੀਂ ਜੀ। ਇਹ ਐਤਵਾਰ ਨੂੰ ਮੈਨੂੰ ਇਹਨਾਂ ਦੇ ਮਹੱਲੇ 'ਚ ਹੀ ਇਹਦੇ ਹੀ ਗਵਾਂਢੀ ਵਾਲੀਆ ਸਾਹਿਬ ਨੇ, ਉਹਨਾਂ ਦਾ ਫੋਨ ਆਇਆ, ਕਹਿੰਦੇ ਜੀ ਮੋਂਗਾ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ, ਸਾਡੀ ਲੇਬਰ ਨੂੰ ਤੰਗ ਪਰੇਸ਼ਾਨ ਕਰ ਰਿਹਾ, ਵੀ ਤੁਸੀਂ ਇੱਥੇ ਆ ਕੇ ਕੰਮ ਕਰਾਓ, ਸਾਡੇ ਕੰਮ 'ਚ ਵਿਘਨ ਪਾ ਰਿਹਾ। ਮੈਂ ਜਸਟ ਇਹਨੂੰ ਸਮਝਾਉਣ ਗਿਆ, ਇਹਨੇ ਪਹਿਲੇ ਜਾਂਦੇ ਹੀ ਸਾਡੀ ਪਾਰਟੀ ਬਾਰੇ ਅਪਸ਼ਬਦ ਬੋਲੇ, ਫਿਰ ਸਾਡੇ ਵਿਧਾਇਕ ਬਾਰੇ ਬੋਲੇ, ਫਿਰ ਮੇਰੇ ਬਾਰੇ ਬੋਲੇ। ਇਹ ਝੂਠਾ ਬੰਦਾ। ਪਹਿਲਾਂ ਇਹ ਮਮਤਾ ਜੀ ਨਾਲ ਲੜਿਆ, ਉਹ ਸਾਰੇ ਮਹੱਲੇ ਨੂੰ, ਇਲਾਕੇ ਨੂੰ ਪਤਾ। ਇਹ ਕਹਿੰਦਾ ਨਾ ਮਮਤਾ ਜੀ ਦੇ ਫੋਨ ਆਏ, ਵਿਧਾਇਕ ਜੀ ਦੇ ਫੋਨ ਆਏ, ਉਹਨਾਂ ਤੋਂ ਵਰਜਨ ਲੈ ਲਓ। ਉਹ ਬੋਲਦੇ ਨੇ, ਉਹਨਾਂ ਨੇ ਜੇ ਫੋਨ ਕੀਤੇ, ਉਹ ਆਣ ਕੈਮਰੇ ਸਾਹਮਣੇ ਦੱਸਣ ਕਿਉਂ ਕੀਤੇ ਆ। ਸਾਰੀਆਂ ਆਪੋਜੀਸ਼ਨ ਪਾਰਟੀਆਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੀਆਂ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਹਰਾਸ ਕੀਤਾ ਜਾਵੇ। ਇਹਦੀ ਆਪਦੀ ਪਾਰਟੀ ਦੇ ਲੀਡਰ ਹੀ ਇਹਦੇ ਬਾਰੇ ਕੀ ਬੋਲਦੇ ਨੇ, ਇਹਦਾ ਸਕਾ ਭਰਾ ਇਹਦੇ ਬਾਰੇ ਕੀ ਬੋਲਦਾ, ਉਹਦੇ ਤੋਂ ਬਿਆਨ ਲੈ ਲਓ, ਠੀਕ ਹੈ। ਇਹ ਆਪਦੀ ਜਨਾਨੀ ਤੋਂ ਤਿੰਨ ਚਾਰ ਵਾਰੀ ਕੁੱਟ ਖਾ ਕੇ ਮੇਰੇ ਘਰੇ ਰਾਤੀ 1 ਵਜੇ ਨਹੀਂ ਆਇਆ, ਇਹਨੂੰ ਪੁੱਛ ਲਓ। ਇਹਦੇ ਘਰ ਦਾ ਮਾਹੌਲ ਇਹਨੂੰ ਪੁੱਛ ਲਓ। ਇਹ ਥੋੜ੍ਹਾ ਡਿਸਟਰਬ ਰਹਿੰਦਾ। ਇਹਦਾ ਕੰਮ ਹੀ ਇਹ ਆ, ਮੇਲਾਂ ਪਾਣੀਆਂ, ਝੂਠੀਆਂ ਨਿਊਜ਼ ਬਣਾਉਣੀਆਂ, ਮੈਂ ਹਾਈਪ 'ਚ ਰਵਾਂ। ਇਹਨੂੰ ਟਿਕਟ ਤਾਂ ਕਦੀ 5 ਸਾਲਾਂ 'ਚ ਕਿਸੇ ਨੇ ਦਿੱਤੀ ਨਹੀਂ ਪਾਰਟੀ ਨੇ, ਨਾ ਹੀ ਇਹਨੂੰ ਇਹ ਵਿਚਾਰੇ ਨੂੰ ਇਸ ਵਾਰੀ ਮਿਲਣੀ ਹੈ। ਮੈਂ ਤੇ ਇਹਦੀ ਪਾਰਟੀ ਨੂੰ ਬੇਨਤੀ ਕਰਦਾ, ਇੱਕ ਵਾਰੀ ਵਿਚਾਰੇ ਨੂੰ ਟਿਕਟ ਦੇ ਕੇ ਇਹਦਾ ਰਾਂਝਾ ਰਾਜੀ ਕਰੋ, ਤਾਂ ਕਿ ਵਿਚਾਰਾ ਮੈਂਟਲੀ ਅਪਸੈਟ ਨਾ ਹੋ ਜਾਵੇ ਕਿਤੇ, ਇਹਨੂੰ ਕੋਈ ਸਦਮੇ 'ਚ ਨਾ ਚਲੇ ਜਾਵੇ। ਐਵੇਂ ਝੂਠੇ ਆਰੋਪ ਲਾ ਰਿਹਾ। ਮੈਂ ਇੱਕ ਵੀ ਇਹਨੂੰ ਗਾਲ ਨਹੀਂ ਕੱਢੀ, ਕੋਈ ਇਹ 'ਤੇ ਹਮਲਾ ਨਹੀਂ ਕੀਤਾ। ਤੁਸੀਂ ਵੀਡੀਓ ਦੇਖ ਲਿਓ, ਇਹਨੂੰ ਹੱਥ ਤੱਕ ਨਹੀਂ ਲਾਇਆ। ਸਾਰਾ ਮਹੱਲਾ ਉੱਥੇ ਸੀਗਾ, ਤੁਸੀਂ ਮਹੱਲੇ ਵਾਲਿਆਂ ਦੇ ਬਿਆਨ ਲੈ ਸਕਦੇ ਹੋ। ਜਿਹੜੀਆਂ ਕਬਜ਼ੇ ਦੀਆਂ ਗੱਲਾਂ ਕਰਦਾ, ਉਹਨੂੰ ਪਹਿਲੇ ਪੁੱਛੋ ਤੂੰ ਆਪ ਬਿਜ਼ਨਸ ਕੀ ਕਰਦਾ, ਤੇਰਾ ਕੰਮ ਕੀ ਹੈ, ਤੇਰਾ ਵਪਾਰ ਕੀ ਹੈ, ਤੇਰੀ ਰੋਜੀ ਰੋਟੀ ਇੱਥੋਂ ਚੱਲਦੀ ਸਿਆਸਤ ਤੋਂ? ਨਾ ਇਹਦਾ ਕੋਈ ਕੰਮ ਹੈ, ਨਾ ਕਾਰ ਹੈ, ਵਿਹਲਾ ਇਨਸਾਨ ਹੈ। ਸਾਰੀ ਦਿਹਾੜੀ ਲੇਬਰ ਨੂੰ ਤੰਗ ਕਰਨ ਤੋਂ ਇਲਾਵਾ ਇਹ ਬੰਦਾ ਕੋਈ ਕੰਮ ਨਹੀਂ ਕਰਦਾ।
ਹੋਇਆ ਸੀ ਮੌਕੇ ਤੇ?
ਕੋਈ ਲੜਾਈ ਨਹੀਂ ਜੀ ਹੋਈ।
ਵੀਡੀਓ 'ਚ ਦਿਖਦਾ
ਕਿਸੇ ਦਿਖ ਰਿਹਾ, ਬਸ ਮਾੜਾ ਜਿਹਾ ਤੂੰ ਤੂੰ ਮੈਂ ਮੈਂ ਹੋਈ, ਲਗਾਤਾਰ ਕੰਟੀਨਿਊਸਲੀ ਅੱਧਾ ਘੰਟਾ ਬੋਲ ਰਹੀ ਜਾ ਰਿਹਾ, ਬੋਲੀ ਜਾ ਰਿਹਾ, ਫਿਰ ਜਵਾਬ ਤਾਂ ਦੇਣਾ ਹੀ ਆ ਨਾ।
ਕੰਮ 'ਚ ਅੜਚਣਾ ਪਾਈਆਂ?
ਬਹੁਤ ਜ਼ਿਆਦਾ ਅੜਚਣਾ ਪਾਈਆਂ। ਤੁਸੀਂ ਮਾਣਯੋਗ ਆਪਣੇ ਜਿਹੜੇ ਠੇਕੇਦਾਰ ਸਾਹਿਬ ਨੇ, ਉਹ ਵੀ ਆ ਗਏ ਸੀ ਮੌਕੇ ਤੇ, ਉਹਨਾਂ ਨੂੰ ਪੁੱਛੋ ਕੌਣ ਉਹਨਾਂ ਨੂੰ ਤੰਗ ਕਰਦਾ। ਤੁਹਾਨੂੰ ਮੈਂ ਬਹੁਤ ਬੇਨਤੀ ਕਰਦਾ ਹੱਥ ਜੋੜ ਕੇ, ਠੇਕੇਦਾਰ ਦਾ ਬਿਆਨ ਜ਼ਰੂਰ ਲਓ, ਕਿਉਂਕਿ ਉਹ ਬਹੁਤ ਜ਼ਬਰਦਸਤ ਤੰਗ ਕਰਦਾ।
ਮੇਰੇ ਤੇ ਹਮਲਾ ਕਰਨ ਦੀ
ਤੁਸੀਂ ਦੇਖਿਆ ਵੀਡੀਓ 'ਚ ਮੈਂ ਮਾਰਿਆ ਇਹਦੇ ਕੁਛ, ਇਹਨੂੰ ਹੱਥ ਲਾਇਆ?
ਐਵੇਂ ਹੀ ਆਪਣੇ ਆਪ ਨੂੰ ਹਾਈਪ ਲੈਣ ਲਈ, ਆਪਦੀ ਪਬਲਿਸਿਟੀ ਕਰਨ ਲਈ ਝੂਠੇ ਬਿਆਨ ਦੇਈ ਜਾਂਦਾ। ਨਾ ਕੋਈ ਬੰਦੇ ਨੂੰ ਮੈਂ ਇਹਨੂੰ, ਨਾ ਅਸੀਂ ਅੱਜ ਤੱਕ ਇਹਨੂੰ ਕੁਛ ਕਿਹਾ, ਨਾ ਅੱਗੋਂ ਕਹਿਣਾ। ਮੈਨੂੰ ਸਿਕਿਉਰਿਟੀ ਦੇ ਦਿਓ, ਮੈਨੂੰ ਆਹ ਅਸਲੀ ਗੱਲਾਂ ਮੂੰਹ ਚੋਂ ਨਿਕਲਦੀਆਂ ਨਾ।
ਕੰਪਲੇਂਟ ਕੀਤੀ ਇਸ ਮਾਮਲੇ 'ਚ ਕੰਪਲੇਂਟ ਕੀਤੀ?
ਹਾਂ, ਮੈਂ ਕਰਤੀ ਜੀ ਕੰਪਲੇਂਟ ਚੌਂਕੀ 'ਚ, ਵਿਧਾਇਕ ਸਾਹਿਬ ਦੇ ਨੋਟਿਸ 'ਚ ਲਿਆਂਦਾ ਜੀ।
ਵਿਧਾਇਕ ਸਾਹਿਬ ਦੇ ਨੋਟਿਸ 'ਚ ਲੈ ਕੇ ਆਓਗੇ?
ਉਹ ਕਹਿੰਦੇ ਜੀ ਜੈਲਸੀ ਇਹਨਾਂ ਨੂੰ ਵੀ ਕੰਮ ਅਸੀਂ ਮਹੱਲੇ ਵਾਲਿਆਂ ਨੇ ਇਕੱਠਿਆ ਕਰਕੇ ਲਿਖ ਕੇ ਦਿੱਤਾ।
ਉਹ ਮਹੱਲੇ ਵਾਲਿਆਂ ਨੂੰ ਪੁੱਛ ਲਓ ਜੀ ਕੌਣ ਕੰਮ ਕਰਾਉਂਦਾ, ਕੌਣ ਨਹੀਂ ਕਰਾਉਂਦਾ। ਐਵੇਂ ਝੂਠੀਆਂ ਗੱਲਾਂ, ਫੇਕ ਗੱਲਾਂ। ਇਹਦੀ ਕੀ ਇਹਦੀ ਪਾਰਟੀ 'ਚ ਇਮੇਜ, ਇਹਦੀ ਪਾਰਟੀ ਦੇ ਲੀਡਰਸ਼ਿਪ ਨੂੰ ਇਕੱਲੇ ਬਹਿ ਕੇ ਆਫ the record ਪੁੱਛ ਲਿਓ। ਐਵੇਂ ਬੇਵਕੂਫਾਂ ਵਾਲੀਆਂ ਗੱਲਾਂ ਕਰਦਾ ਜੀ। ਕੋਈ ਇਹਦੀ ਗੱਲ 'ਚ ਕੋਈ ਵੀ ਵਜਨ ਨਹੀਂ ਇਹਦੀ ਗੱਲ 'ਚ, ਸਾਰੇ ਆਰੋਪ ਝੂਠੇ ਨੇ। 101% ਝੂਠ ਬੋਲ ਰਿਹਾ ਇਹ ਬੰਦਾ, ਸਾਰੇ ਝੂਠ।
ਸਰ, ਕੀ ਨਾਮ ਹੈ, ਕਿੱਥੇ ਰਹਿਣ ਵਾਲੇ ਹੋ?
ਦੇਖੋ, ਮੈਂ Vineetpal Singh Monga, senior leader BJP Punjab ਤੇ ਵਾਰਡ ਨੰਬਰ 53 ਦਾ ਮੈਂ ਰਿਹਾਇਸ਼ੀ ਹਾਂ, ਨਵੇਂ ਔਰ ਪੁਰਾਣੇ ਵਾਰਡ ਨੰਬਰ 67 ਦਾ।
ਅੱਜ ਕੀ ਇਨਸੀਡੈਂਟ ਹੋਇਆ ਤੁਹਾਡੇ ਨਾਲ?
ਇਹ
ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਸੀਸੀਟੀਵੀ ਵਾਇਰਲ ਹੋ ਰਹੀ ਹੈ, ਤੁਸੀਂ ਪੋਸਟ ਵੀ ਪਾਈ ਹੈ, ਕੀ ਮਾਮਲਾ ਕੀ?
ਤੁਸੀਂ ਪੋਸਟ ਵੀ ਪਾਈ।
ਦੇਖੋ, ਗੱਲ ਇਸ ਤਰ੍ਹਾਂ ਹੈ, ਐਤਵਾਰ ਨੂੰ 17 ਨਵੰਬਰ 2024 ਨੂੰ ਸਵੇਰੇ 9:30 ਵਜੇ ਤੋਂ ਲੈ ਕੇ 10 11 ਵਜੇ ਤੱਕ, ਸਵੇਰੇ 9:30 ਵਜੇ ਤੋਂ ਲੈ ਕੇ 11 ਵਜੇ ਤੱਕ ਇਹ ਦਾ ਵਿਚਕਾਰ ਦਾ ਇੰਸੀਡੈਂਸ ਹੈ। ਇਹ ਤੁਸੀਂ ਪਿੱਛੇ ਦੇਖ ਰਹੇ ਹੋ ਇਹ ਚੌਂਕ, ਇੱਥੇ ਦੀ ਸੀਸੀਟੀਵੀ ਫੁਟੇਜ ਹੈ।
ਹਾਂਜੀ,
ਮਕਾਨ ਨੰਬਰ ਜਿਹੜਾ ਹੈਗਾ 35 ਨੰਬਰ, ਉਹਦੇ ਅੱਗੇ ਮੈਂ ਨਗਰ ਨਿਗਮ ਦੇ ਜਿਹੜਾ O&M cell ਹੈ, ਉਹਨਾਂ ਦੇ ਕੰਸਰਨਡ ਆਫਿਸਰਸ ਨੂੰ ਕਹਿ ਕੇ ਇਹ ਨਵੀਂ ਜਿਹੜੀ ਸੀਵਰ ਲਾਈਨ ਨਗਰ ਨਿਗਮ ਨੇ ਪਾਈ ਹੈ, ਉਹ ਘਰਾਂ ਦੇ ਕਨੈਕਸ਼ਨ ਉਹ ਨਵੀਂ ਸੀਵਰ ਲਾਈਨ ਨਾਲ ਕਰਾ ਰਿਹਾ ਸੀ, ਸੁਪਰਵਾਈਜ਼ ਕਰ ਰਿਹਾ ਸੀ। ਤੇ ਮੌਕੇ ਦੇ ਉੱਤੇ ਜਿਹੜੇ ਸਾਬਕਾ ਸ਼੍ਰੋਮਣੀ ਅਕਾਲੀ ਦਲ ਆਗੂ ਅਤੇ ਹੁਣ ਆਮ ਆਦਮੀ ਪਾਰਟੀ ਆਗੂ ਗੁਰਪ੍ਰੀਤ ਸਿੰਘ ਬੱਬਲ ਇੱਥੇ ਪਹੁੰਚੇ। ਇੱਥੇ ਆ ਕੇ ਉਹ ਮੈਨੂੰ ਧਮਕਾਉਣ ਲੱਗ ਗਏ ਕਿ ਤੂੰ ਇੱਥੋਂ ਚਲਾ ਜਾ। ਮੈਂ ਕਿਹਾ ਜੀ, ਮੈਂ ਕਾਰਪੋਰੇਸ਼ਨ ਨੂੰ ਕਹਿ ਕੇ ਇਹ ਕੰਮ ਕਰਾ ਰਿਹਾ, ਮੈਂ ਤੇ 2013 ਤੋਂ ਇਲਾਕੇ ਦੀ ਸੇਵਾ ਕਰ ਰਿਹਾ, ਲਗਾਤਾਰ ਮੈਂ ਲੋਕਾਂ ਦੇ ਕੰਮ ਕਰਵਾਉਣਾ ਤੇ ਮੈਂ ਕਹਿ ਕੇ ਕੰਮ ਕਰਾ ਰਿਹਾ, ਮੈਂ ਤੇ ਇੱਥੇ ਹੀ ਖੜ੍ਹ ਕੇ ਕੰਮ ਕਰਾਉਣਾ। ਉਹਨਾਂ ਨੂੰ ਇਸ ਗੱਲ ਦੇ ਉੱਤੇ ਗੁੱਸਾ ਆ ਗਿਆ, ਉਹ ਮੈਨੂੰ ਧਮਕਾਉਣ ਲੱਗ ਗਏ ਕਿ ਤੈਨੂੰ ਜਾਨੋਂ ਮਾਰ ਦਿਆਂਗੇ, ਇਲੈਕਸ਼ਨ ਤੈਨੂੰ ਨਿਕਲਣ ਨਹੀਂ ਦਿਆਂਗੇ ਬਾਹਰ। ਹਫ਼ਤਾ ਪਹਿਲਾਂ ਵੀ ਇਹਨਾਂ ਨੇ ਇੱਧਰ ਹੀ ਇੱਕ ਪਾਰਕ ਹੈਗਾ, ਉਹਦੇ ਵਿੱਚ ਮੈਂ ਕਟਿੰਗ ਚਗਾ ਰਿਹਾ ਸੀ ਤੇ ਨਗਰ ਨਿਗਮ ਦੀ ਹਾਰਟੀਕਲਚਰ ਵਿੰਗ ਦੇ ਆਫਿਸਰ ਦੇ ਸਾਹਮਣੇ ਇਹਨਾਂ ਨੇ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਗੁਰਦੇਵ ਨਗਰ 'ਚ ਮੈਂ ਬਾਵੇ ਨੂੰ ਠੋਕਿਆ, ਉਸ ਤਰ੍ਹਾਂ ਹੀ ਮੈਂ ਮੋਂਗੇ ਨੂੰ ਠੋਕੂੰਗਾ। ਅਫਸਰ ਨੇ ਉਸ ਵੇਲੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਨਾ ਕਰੋ, ਤੇ ਉਹਨੂੰ ਕਹਿੰਦੇ ਨੇ ਕਿ ਤੇਰੀ ਮੈਂ ਬਦਲੀ ਕਰਾ ਦੂੰਗਾ। ਇਹਦਾ ਮਤਲਬ ਦੇਖੋ ਕਿਸ ਲੈਵਲ ਦੀ ਗੁੰਡਿਜ਼ਮ ਦੇ ਉੱਤੇ ਗੁਰਪ੍ਰੀਤ ਸਿੰਘ ਬੱਬਲ ਉਤਰੇ ਨੇ। ਉਸ
ਹੁਣ ਤੁਹਾਡੇ ਨਾਲ ਮਾਮਲਾ ਕੀ ਹੋਇਆ ਸੀ?
ਤੁਹਾਡੇ ਨਾਲ ਕਾਹਦੇ
ਇੱਥੇ ਆ ਉਹ ਵੀ ਮੇਰੇ ਨਾਲ ਹੀ ਮਾਮਲਾ ਹੋਇਆ। ਫਿਰ ਉਸ ਤੋਂ ਬਾਅਦ 17 ਤਰੀਕ ਨੂੰ ਇੱਥੇ ਮੈਨੂੰ ਮੇਰੀ ਵਾਈਫ ਬਾਰੇ ਗਲਤ ਬੋਲੇ, ਮੇਰੇ ਫਾਦਰ ਬਾਰੇ ਗਲਤ ਬੋਲੇ, ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਅਤੇ ਕਿਹਾ ਕਿ ਤੁਹਾਨੂੰ ਇਲੈਕਸ਼ਨ 'ਚ ਬਾਹਰ ਨਹੀਂ ਨਿਕਲਣ ਦਿਆਂਗੇ, ਤੂੰ ਇੱਥੋਂ ਚਲਾ ਜਾ। ਤੇ ਉਸ ਤੋਂ ਬਾਅਦ ਇਹਨਾਂ ਨੇ ਗੁੱਸੇ 'ਚ ਕੱਸੀ ਚੱਕ, ਜਦ ਮੈਂ ਕਿਹਾ ਕਿ ਮੈਂ ਤੇ ਇੱਥੇ ਖਲੋ ਕੇ ਕੰਮ ਕਰਾਊਂਗਾ, ਤੇ ਕੱਸੀ ਚੱਕ ਕੇ, ਲੇਬਰ ਦੀ ਕੱਸੀ ਚੱਕ ਕੇ ਮੇਰੇ ਉੱਤੇ ਅਟੈਕ ਕਰ ਦਿੱਤਾ। ਇਹ ਤੇ ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਖਿੱਚ, ਇਹ ਸਾਹਮਣੇ ਉੱਥੇ ਚੌਂਕ ਦੇ ਉੱਤੇ, ਇਹ ਦੇਖੋ 35 ਨੰਬਰ ਮਕਾਨ ਦੇ ਅੱਗੇ, ਉੱਥੇ ਦੀ ਫੁਟੇਜ ਹੈ।
ਕਿਸ ਚੀਜ਼ ਨਾਲ ਮਾਰਿਆ ਤੁਹਾਨੂੰ?
ਉੱਥੇ ਲੋਕੀ ਆਸ-ਪਾਸ ਦੇ ਖੜੇ ਸੀ, ਉਹਨਾਂ ਨੇ ਉਹਨਾਂ ਨੂੰ ਪਿੱਛੇ ਖਿੱਚ ਲਿਆ, ਨਹੀਂ ਤੋ ਉਹ ਕੱਸੀ ਮੈਨੂੰ ਲੱਗ ਜਾਂਦੀ ਤੇ ਮੈਂ ਪਰਮਾਤਮਾ ਨੂੰ ਪਿਆਰਾ ਹੋ ਜਾਂਦਾ।
ਉੱਧਰ ਕੈਮਰਾ ਫੇਸ ਕਰੋ। ਨਹੀਂ, ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਨਹੀਂ, ਤੁਹਾਡੇ ਨਾਲ ਕਾਹਦੇ
ਮੇਰਾ ਉੱਤੇ ਅਟੈਕ ਕੀਤਾ ਉਹਨਾਂ ਨੇ।
ਹਾਂ।
ਤੇ ਇਹਦੀ CCTV footage ਜਿਹੜੀ ਹੈ, ਉਹੀ CCTV footage ਜਿਹੜੀ ਹੈ ਵਾਇਰਲ ਹੋਈ ਹੋਈ ਹੈ। ਤੇ ਮੈਂ ਇਹ ਪੁੱਛਣਾ ਚਾਹੁੰਦਾ ਜਿਹੜੇ ਹਲਕਾ ਪੱਛਮੀ ਦੇ ਵਿਧਾਇਕ ਨੇ ਗੁਰਪ੍ਰੀਤ ਬੱਸੀ ਗੋਗੀ ਜੀ, ਇਹ ਦੇਖੋ ਜੀ, ਪਹਿਲਾਂ ਤੇ ਆਮ ਆਦਮੀ ਪਾਰਟੀ ਇਲੈਕਸ਼ਨਸ ਨਹੀਂ ਕਰਾਉਣਾ ਚਾਹੁੰਦੀ ਸੀ ਨਗਰ ਨਿਗਮ ਦੇ। ਹੁਣ ਜਦ ਸੁਪਰੀਮ ਕੋਰਟ ਨੇ ਸ਼ਿਕੰਜਾ ਕੱਸਿਆ ਤੇ ਹੁਣ 8 ਹਫਤੇ ਦੇ ਅੰਦਰ ਜਦ ਕੋਰਟ ਦਾ ਆਰਡਰ ਹੋਇਆ ਤੇ ਇਹ ਲੋਕ ਬੁਖਲਾ ਗਏ ਨੇ ਔਰ ਬੁਖਲਾ ਕੇ,
ਨਹੀਂ, ਹੁਣ ਤੁਸੀਂ ਇਹ ਮਾਮਲੇ ਲਈ ਕੰਪਲੇਂਟ ਕੀਤੀ ਹੈ?
ਮੈਂ ਪਹਿਲਾਂ ਉਹਨੂੰ ਕੰਪਲੀਟ ਕਰ ਲਾਂ। ਇਹ ਲੋਕ ਬੁਖਲਾ ਗਏ ਨੇ ਤੇ ਬੁਖਲਾਹਟ ਦੇ ਵਿੱਚ ਇਹਨਾਂ ਦੇ ਕੁਝ ਜਿਹੜੇ ਵੋਲੰਟੀਅਰਸ ਕਹਿ ਲਓ ਜਾਂ ਕੁਝ ਆਗੂ ਕਹਿ ਲਓ, ਉਹ ਆਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ, ਜਿਵੇਂ ਮੇਰੇ ਵਰਗੇ ਲੀਡਰਸ ਨੂੰ ਟਾਰਗੇਟ ਕਰ ਰਹੇ ਨੇ, ਜਿਹੜੇ ਕੰਮ ਕਰ ਰਹੇ ਨੇ ਕਿ ਇਹਨਾਂ ਨਾਲ ਗੁੰਡਾਈ ਕੀਤੀ ਜਾਵੇ, ਇਹਨਾਂ ਨਾਲ ਧੱਕਾ ਕੀਤਾ ਜਾਵੇ, ਇਹਨਾਂ ਨੂੰ ਥ੍ਰੈਟਨਿੰਗ ਕੀਤੀ ਜਾਵੇ, ਤਾਂ ਕਿ ਡਰ ਕੇ ਇਹ ਲੋਕ ਲੋਕਾਂ ਦੇ ਕੰਮ ਕਰਾਉਣੇ ਬੰਦ ਕਰ ਦੇਣ।
ਤੇ ਉਹ ਕਹਿੰਦੇ
ਤੁਹਾਡੇ ਨਾਲ ਉਲਝੇ ਕਿਉਂ ਸੀ ਉਹ?
ਦੇਖੋ, ਉਲਝੇ ਨੇ ਇਹਨਾਂ ਨੂੰ ਨਾ ਬੇਸਿਕਲੀ ਜੈਲਸੀ ਹੈ, ਕਿਉਂਕਿ ਮੈਂ ਦੇਖੋ 2013 ਤੋਂ ਪ੍ਰੋਫੈਸਰ ਰਜਿੰਦਰ ਭੰਡਾਰੀ ਜੀ ਨੇ ਮੈਨੂੰ ਪਾਰਟੀ ਨਾਲ ਜੋੜਿਆ ਸੀ। ਮੈਂ ਲਗਾਤਾਰ ਲੋਕਾਂ ਦੇ ਕੰਮ ਕਰਵਾ ਰਿਹਾ, ਪਹਿਲਾਂ ਵੀ ਸੜਕਾਂ ਬਣਵਾਈਆਂ, ਹੁਣ ਵੀ ਸਾਰੇ ਕੰਮ ਮੈਂ ਕਰਵਾਉਣਾ। ਇਹਨਾਂ ਨੂੰ ਜੈਲਸੀ ਹੈ ਵੇ ਕਿ ਇਹਦੀ ਪਕੜ ਇਲਾਕੇ ਦੇ ਵਿੱਚ ਹੈਗੀ ਹੈ।
ਮਨਾ ਕਰ ਰਹੇ ਸੀ ਕੰਮ ਕਰਨ ਤੋਂ?
ਹਾਂ, ਉਹ ਕਹਿੰਦੇ ਤੂੰ ਇੱਥੋਂ ਚਲਾ ਜਾ।
ਨਹੀਂ, ਉਹਨਾਂ ਨੇ ਆਰੋਪ ਲਾਏ ਆ ਜੀ ਤੁਸੀਂ ਕੰਮ 'ਚ ਅੜਚਣਾ ਪਾ ਰਹੇ ਸੀ ਕਿ ਤੁਸੀਂ ਕੰਮ ਨਹੀਂ ਕਰਨ ਦੇ ਰਹੇ ਸੀ।
ਬਿਲਕੁਲ, ਦੇਖੋ ਗੱਲ ਇਹ ਜਿਹੜੀ,
ਕਿ ਇਹਦਾ ਉਦਘਾਟਨ ਵਿਧਾਇਕ ਗੋਗੀ ਜੀ ਕਰਕੇ ਗਏ ਨੇ।
ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ, ਜਿਹੜੇ ਉਹ ਐਲੀਗੇਸ਼ਨ ਲਾਉਂਦੇ ਨੇ ਨਾ ਕਿ ਮੈਂ ਕੋਈ ਅੜਚਨ ਪਾ ਰਿਹਾ ਸੀ, ਮੈਂ ਬਿਲਕੁਲ ਕੋਈ ਅੜਚਨ ਨਹੀਂ ਪਾ ਰਿਹਾ ਸੀ। ਇਲਾਕੇ ਦੇ ਲੋਕਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਰੈਗੂਲਰਲੀ ਸੁਪਰਵਾਈਜ਼ ਕਰਕੇ ਲੋਕਾਂ ਦੇ ਕੰਮ ਕਰਾਉਣਾ। ਤੁਸੀਂ ਇਹ ਲੇਬਰ ਨੂੰ ਵੀ ਪੁੱਛ ਸਕਦੇ ਹੋ ਜਿਹੜੀ ਇੱਥੇ ਲੇਬਰ ਕੰਮ ਕਰ ਰਹੀ ਹੈ ਕਿ ਮੈਂ ਇਹਨਾਂ ਨੂੰ ਕਿੰਨਾ ਕੋਆਰਡੀਨੇਟ ਇਹਨਾਂ ਨਾਲ ਕਰਨਾ।
ਉਹ ਕਹਿੰਦੇ ਲੇਬਰ ਨੇ, ਤੁਸੀਂ ਲੇਬਰ ਨੂੰ ਰੋਕਿਆ, ਕੰਮ ਕਰਨ ਲਈ ਰੋਕਿਆ।
ਮੇਰੀ ਗੱਲ ਸੁਣੋ, ਤੁਸੀਂ ਨਾ ਇਹ ਲੇਬਰ ਨੂੰ ਵੀ ਪੁੱਛ ਸਕਦੇ ਹੋ, ਲੇਬਰ ਵਾਲਿਆਂ ਨੂੰ ਵੀ ਪੁੱਛ ਸਕਦੇ ਹੋ ਕਿ ਮੈਂ ਇਹਨਾਂ ਨਾਲ ਪ੍ਰੋਪਰ ਤਰੀਕੇ ਨਾਲ ਕਿਸ ਤਰ੍ਹਾਂ ਕੋਆਰਡੀਨੇਟ ਕਰਾਉਣਾ, ਚਾਹ ਪਾਣੀ ਵੀ ਪੁੱਛਦਾ ਇਹਨਾਂ ਨੂੰ, ਇਲਾਕੇ ਦੇ ਲੋਕਾਂ ਨਾਲ ਤਾਲਮੇਲ ਬਣਵਾਉਣਾ ਔਰ ਇਲਾਕੇ ਦਾ ਕੰਮ ਕਰਾਉਣਾ।
ਤੇ ਇੱਕ ਉਹਨਾਂ ਨੇ ਆਰੋਪ ਲਾਏ ਆ ਤੁਸੀਂ ਵਿਧਾਇਕ ਸਾਹਿਬ ਨੂੰ ਕੁਝ ਅਪਸ਼ਬਦ ਬੋਲੇ ਆ ਇਸ ਦੌਰਾਨ।
ਬਿਲਕੁਲ ਗਲਤ ਹੈ। ਜਿਹੜੇ ਮਾਨਯੋਗ ਵਿਧਾਇਕ ਨੇ ਗੁਰਪ੍ਰੀਤ ਬੱਸੀ ਗੋਗੀ ਜੀ, ਸਾਡੇ ਇਲਾਕੇ ਦੇ ਜਿਹੜੇ ਨੇ ਉਹ ਮਾਨਯੋਗ ਵਿਧਾਇਕ ਨੇ। ਮੈਂ ਸਾਰਿਆਂ ਦਾ ਹੀ ਰਿਗਾਰਡ ਕਰਦਾ, ਭਾਵੇਂ ਕਿਸੇ ਪਾਰਟੀ ਦਾ ਕੋਈ ਹੋਵੇ। ਮੈਂ ਕੋਈ ਅਪਸ਼ਬਦ ਕਿਸੇ ਦੇ ਖਿਲਾਫ ਨਹੀਂ ਬੋਲੇ।
ਹੁਣ ਤੁਸੀਂ ਕੰਪਲੇਂਟ ਕੀਤੀ ਇਸ ਮਾਮਲੇ 'ਚ?
ਮੈਂ ਇਹਦੇ 'ਚ ਇੱਕ ਚੀਜ਼ ਹੋਰ ਕੰਪਲੀਟ ਕਰਨਾ ਚਾਹੁੰਦਾ, ਜਿਹੜੇ ਐਲੀਗੇਸ਼ਨਸ ਗੁਰਪ੍ਰੀਤ ਬੱਬਲ ਜੀ ਲਾਉਂਦੇ ਪਏ ਨੇ, ਮੈਂ ਜਦੋਂ WhatsApp ਦੇ ਗਰੁੱਪਾਂ 'ਚ ਪਾਇਆ, ਇਹਨਾਂ ਨੇ ਇੱਕ ਉਹਦੇ 'ਚ ਕਮੈਂਟ ਪਾਇਆ, ਉਹਦੇ 'ਚ ਕਹਿੰਦੇ ਨੇ ਇਹ ਜਿਹੜਾ ਬੰਦਾ ਹੈਗਾ ਮੈਂਟਲੀ ਰਿਟਾਰਡਡ ਹੈ, ਨਸ਼ੇ ਕਰਦਾ ਔਰ ਕੀ ਕਹਿੰਦੇ ਨੇ ਲੇਬਰਸ ਨੂੰ ਜਾ ਕੇ ਕੁਛ ਉਹਨਾਂ ਦੇ ਕੰਮ 'ਚ ਅੜੰਗੇ ਅਟਕਾ ਰਿਹਾ ਸੀ। ਤੁਸੀਂ ਲੇਬਰ ਨੂੰ ਪੁੱਛ ਸਕਦੇ ਹੋ, ਇਲਾਕੇ ਦੇ ਲੋਕਾਂ ਨੂੰ ਪੁੱਛ ਸਕਦੇ ਹੋ ਕਿ ਇਹੋ ਜਿਹਾ ਕੋਈ ਇੰਸੀਡੈਂਸ ਹੋਇਆ ਸੀ? ਇਹਨਾਂ ਨੂੰ ਪੁੱਛ ਲਓ, ਕੋਈ ਵੀ ਐਸਾ ਇੰਸੀਡੈਂਸ ਨਹੀਂ ਹੋਇਆ। Just for the sake of jealousy, ਜਿਹੜਾ ਕਿ ਗੁਰਪ੍ਰੀਤ ਸਿੰਘ ਬੱਬਲ ਜੀ ਨੂੰ ਮੇਰੇ ਅਗੇਂਸਟ ਹੈਗੀ ਏ, ਉਹਨਾਂ ਨੇ ਮੈਨੂੰ ਟਾਰਗੇਟ ਕੀਤਾ, ਮੇਰੇ ਉੱਤੇ ਅਟੈਕ ਕੀਤਾ, ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ, ਮੇਰੇ ਫਾਦਰ ਨੂੰ, ਮੇਰੀ ਵਾਈਫ ਬਾਰੇ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ।
ਤੁਸੀਂ ਕੰਪਲੇਂਟ ਕੀਤੀ ਕਿਸੇ ਨੂੰ?
ਇਹਦੇ ਕੰਸਰਨ ਦੇ ਵਿੱਚ ਜਿਹੜਾ ਮੈਂ DGP Punjab, CP Ludhiana, ਉਸ ਤੋਂ ਇਲਾਵਾ SHO division number 5, ਚੌਂਕੀ ਇੰਚਾਰਜ ਕੋਚਰ ਮਾਰਕੀਟ, ਉਸ ਤੋਂ ਇਲਾਵਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਅਮਿਤ ਸ਼ਾਹ ਜੀ ਜਿਹੜੇ ਯੂਨੀਅਨ ਹੋਮ ਮਿਨਿਸਟਰ ਨੇ ਔਰ ACP Ludhiana West, ਇਹਨਾਂ ਨੂੰ ਮੈਂ ਕੰਪਲੇਨ ਭੇਜ ਚੁੱਕਾ। ਮੇਰੀ ਪਾਰਟੀ ਹਾਈ ਕਮਾਂਡ ਨੂੰ ਵੀ ਇਸ ਇਸ਼ੂ ਦਾ ਪਤਾ। ਜਿਸ ਵੇਲੇ ਇਹਨਾਂ ਨੇ ਮੈਨੂੰ ਥ੍ਰੈਟਨਿੰਗ ਦਿੱਤੀ ਸੀ, ਉਸੇ ਵੇਲੇ ਨਾਲ ਹੀ ਮੈਂ ਜ਼ਿਲ੍ਹਾ ਪ੍ਰਧਾਨ ਆਪਣੇ ਅਨਿਲ ਸਰੀਨ ਜੀ, ਜਨਰਲ ਸੈਕਟਰੀ ਔਰ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ, ਵਿਕਰਮ ਸਿੱਧੂ ਹੋਰਾਂ ਨੂੰ, ਸਾਰਿਆਂ ਨੂੰ ਮੈਂ ਇੰਟੀਮੇਟ ਕਰ ਚੁੱਕਾ। ਆਪੋਜੀਸ਼ਨ ਪਾਰਟੀਆਂ ਦੇ ਵੀ ਜਿਹੜੇ ਲੀਡਰਸ ਨੇ, ਭਾਵੇਂ ਮਮਤਾ ਆਸ਼ੂ ਜੀ ਨੇ, ਕੁਲਵੰਤ ਸਿੰਘ ਸਿੱਧੂ ਜੀ ਨੇ, ਅਕਾਲੀ ਦਲ ਦੇ ਲੀਡਰ ਨੇ, ਹਰ ਪਾਰਟੀ ਦੇ ਲੀਡਰ ਦਾ ਮੈਨੂੰ ਫੋਨ ਆਇਆ ਕਿ ਇਹ ਜਿਹੜਾ ਕੰਮ ਗੁਰਪ੍ਰੀਤ ਸਿੰਘ ਬੱਬਲ ਨੇ ਕੀਤਾ ਹੈ ਗਲਤ ਹੈ, ਇਹ ਗੁੰਡਾਗਰਦੀ ਹੈ, ਤੁਹਾਨੂੰ ਇਹਦੇ 'ਚ ਕੰਪਲੇਨ ਕਰਨੀ ਚਾਹੀਦੀ ਹੈ। ਸਮਾਜ ਦੇ ਵਿੱਚ ਇਹੋ ਜਿਹੇ ਐਲੀਮੈਂਟਸ ਦੇ ਉੱਤੇ ਨੱਥ ਪੈਣੀ ਬਹੁਤ ਜ਼ਰੂਰੀ ਹੈ। ਮੈਨੂੰ ਥ੍ਰੈਟ ਹੈ, ਮੇਰੀ ਫੈਮਿਲੀ ਨੂੰ ਥ੍ਰੈਟ ਹੈ ਗੁਰਪ੍ਰੀਤ ਸਿੰਘ ਬੱਬਲ ਤੋਂ ਔਰ ਮੈਂ ਪੁਲਿਸ ਤੋਂ ਡਿਮਾਂਡ ਕਰਦਾ ਮੈਨੂੰ ਸਿਕਿਉਰਿਟੀ ਦਿੱਤੀ ਜਾਏ।
ਨਹੀਂ, ਉਹਨਾਂ ਨੇ ਤਾਂ ਕਿਹਾ ਜੀ ਇਹ ਤਾਂ ਸਾਡੇ ਭਰਾ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲਾਂ ਹੁੰਦੀਆਂ ਰਹਿੰਦੀਆਂ, ਉਹਨਾਂ ਨੇ ਤਾਂ ਨਾਰਮਲੀ।
ਦੇਖੋ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।